ਸਨਮਾਨਯੋਗ ਗੁਰੂ ਰੂਪ ਸਾਧ ਸੰਗਤ ਜੀਓ, ਸਨਿਮਰ ਗੁਰਦੇਵ ਦੀ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੁਨਿਆਦੀ ਬਚਨ, ਮੂਲ ਮੰਤਰ, ਅਸਥਾਈ ਵਾਕ, ਬੀਜ ਮੰਤਰ, ਜੋ ਗੁਰੂ ਨਾਨਕ ਦੇ ਕੰਠ ਤੋਂ ਸਭ ਤੋਂ ਪਹਿਲੇ ਪ੍ਰਗਟ ਹੋਇਆ ਹੈ, ਸਿੱਖ ਜਗਤ ਦੇ ਵਿੱਚ ਉਸ ਨੂੰ ਮੂਲ ਮੰਤਰ ਕਹਿੰਦੇ ਨੇ। ਲੜੀਵਾਰ ਇਹ ਵਿਚਾਰ ਦਾਸ ਆਪ ਜੀ ਦੇ ਸਾਹਮਣੇ ਰੱਖ ਰਿਹਾ। ਸਿਰਫ ਅਖਰੀ ਅਰਥ ਮੈਂ ਦੁਹਰਾ ਦਿਆਂ, ਫਿਰ ਜਿੱਥੇ ਤੱਕ ਵਿਚਾਰ ਪਹੁੰਚੀਏ ਅੱਗੇ ਚਲੀਏ। ਗੁਰੂ ਨਾਨਕ ਦੇ ਕੰਠ ਤੋਂ ਜਿਹੜਾ ਪਹਿਲਾ ਵਾਕ ਮੂਲ ਮੰਤਰ ਦਾ, ਬੁਨਿਆਦੀ ਮੰਤਰ ਦਾ ਨਿਕਲਿਆ ਹੈ, ਇੱਕ ਇੱਕ, ਉਹ ਇੱਕ ਕੀ ਹੈ? ਓੰਕਾਰ ਹੈ। ਪਰ ਪ੍ਰਸ਼ਨ ਖੜਾ ਹੋਵੇਗਾ, ਓੰਕਾਰ ਕੀ ਹੈ? ਇੱਕ ਸ਼ਕਤੀ ਹੈ, ਵਿਅਕਤੀ ਨਹੀਂ ਹੈ। ਪਰ ਐਸੀ ਸ਼ਕਤੀ ਜੋ ਜੜ ਨਹੀਂ, ਚੇਤਨ ਹੈ, ਜਾਗੀ ਹੋਈ ਹੈ। ਔਰ ਉਸੇ ਸ਼ਕਤੀ ਦੇ ਵਿੱਚ ਜਨਮ, ਜੀਵਨ ਤੇ ਮਰਨ ਚੱਲ ਰਿਹਾ ਹੈ। ਇਹ ਤਿੰਨ ਸ਼ਬਦਾਂ ਦਾ ਜੋੜ ਆਕਾਰ, ਉਕਾਰ, ਮਕਾਰ, ਭਾਵ ਓੰਕਾਰ। ਹਿੰਦੁਸਤਾਨੀ ਪਰੰਪਰਾ ਦੇ ਜਿਤਨੇ ਵੀ ਧਰਮ ਨੇ, ਓੰਕਾਰ ਨੂੰ ਮੂਲ ਧੁਨੀ ਮੰਨਦੇ ਨੇ, ਬ੍ਰਹਿਮੰਡ ਦੀ ਧੁਨੀ ਮੰਨਦੇ ਨੇ, ਪਰਮਾਤਮਾ ਦਾ ਪਹਿਲਾ ਵਾਕ ਮੰਨਦੇ ਨੇ। ਇਹੀ ਸ਼ਬਦ ਹੋਇਆ, ਇਹੀ ਧਮਾਕਾ ਹੋਇਆ ਜਿਸ ਤੋਂ ਸਾਰਾ ਜੀਵਨ ਬਣਿਆ। ਕੀਤਾ ਪਸਾਓ ਏਕੋ ਕਵਾਓ, ਤਿਸ ਤੇ ਹੋਏ ਲੱਖ ਦਰਿਆਓ। ਲੱਖਾਂ ਜ਼ਿੰਦਗੀਆਂ ਦੇ ਇਹ ਜੋ ਦਰਿਆ ਚੱਲ ਪਏ ਇਸੇ ਹੀ ਧੁਨ ਤੋਂ। ਲੱਖਾਂ ਤਰ੍ਹਾਂ ਦਾ ਜੀਵਨ, ਕਿਧਰੇ ਸੂਰਜ ਦੇ ਦਰਿਆ, ਕਈ ਸੂਰਜ, ਕਿਧਰੇ ਕਈ ਚੰਦਰਮਾ, ਕਈ ਕੋਟ ਸਸੀਅਰ ਸੂਰ ਨਖੱਤਰ। ਤੋ ਉਹ ਜੋ ਇੱਕ ਹੈ ਓੰਕਾਰ ਹੈ। ਪਰ ਉਹ ਓੰਕਾਰ ਜੋ ਹੈ ਉਹ ਸੱਤ ਹੈ, ਮਿੱਥ ਨਹੀਂ ਹੈ। ਸੱਤ ਤੋਂ ਮੁਰਾਦ ਸਦੀਵੀ ਹੈ, ਕਾਇਮ ਦਾਇਮ ਹੈ, ਹੋਂਦ ਵਾਲਾ ਹੈ। ਉਹ ਹੈ, ਉਹ ਸੱਤ ਹੈ, ਮਿੱਥ ਨਹੀਂ। ਜੋ ਸਚਾਈ ਹੁੰਦੀ ਉਸ ਨੂੰ ਅਸੀਂ ਕਹਿ ਦਿੰਦੇ ਹਾਂ ਹੈ, ਤੇ ਜੋ ਸਚਾਈ ਨਹੀਂ ਹੁੰਦੀ ਉਸ ਨੂੰ ਅਸੀਂ ਕਹਿ ਦਿੰਦੇ ਹਾਂ ਨਹੀਂ ਹੈ।
ਜੋ ਨਹੀਂ ਹੈ ਫਿਰ ਵੀ ਭਾਸੇ, ਫਿਰ ਵੀ ਕੋਈ ਉਸ ਦੀ ਚਰਚਾ ਕਰੇ ਤਾਂ ਕਹਿੰਦੇ ਨੇ ਇਹ ਮਿੱਥ ਹੈ, ਸੱਤ ਨਹੀਂ ਹੈ। ਤੋ ਮਹਾਰਾਜ ਕਹਿੰਦੇ ਨੇ ਉਹ ਜੋ ਇੱਕ ਹੈ ਉਹ ਓੰਕਾਰ ਹੈ, ਉਹ ਜੋ ਓੰਕਾਰ ਹੈ ਉਹ ਸੱਤ ਹੈ। ਉਹ ਜੋ ਸੱਤ ਹੈ ਉਸ ਦਾ ਨਾਮ ਸੱਤ ਹੈ, ਉਸ ਦੀ ਹਸਤੀ ਸੱਤ ਹੈ, ਉਸੇ ਦਾ ਹੀ ਨਾਮ ਹੈ, ਕਿਉਂਕਿ ਉਸ ਦਾ ਨਾਮ ਅਮਿੱਟ ਹੈ, ਸੱਤ ਹੈ ਉਸ ਦਾ ਨਾਮ, ਔਰ ਹਰ ਨਾਮ ਦੇ ਚੋਂ ਪ੍ਰਗਟ ਹੁੰਦਾ ਹੈ। ਉਹ ਕਿਸੇ ਦੀ ਵੀ ਕ੍ਰਿਤ ਨਹੀਂ ਹੈ, ਉਹ ਇੱਕ ਕਰਤਾ ਹੈ, ਔਰ ਉਹ ਇੱਕ ਐਸਾ ਕਰਤਾ ਹੈ ਕਿ ਆਪਣੀ ਕ੍ਰਿਤ ਦੇ ਵਿੱਚ ਬੈਠਾ ਹੋਇਆ ਹੈ, ਆਪਣੀ ਕ੍ਰਿਤ ਤੋਂ ਵੱਖ ਨਹੀਂ ਹੈ। ਮੁਸੱਵਰ ਨੇ ਤਸਵੀਰ ਬਣਾਈ, ਤਸਵੀਰ ਕਿਸੇ ਦੇ ਘਰ ਹੈ, ਮੁਸੱਵਰ ਆਪਣੇ ਘਰ ਬੈਠਾ ਹੈ। ਸੁਨਾਰ ਨੇ ਗਹਿਣੇ ਬਣਾਏ ਨੇ, ਗਹਿਣੇ ਕਿਸੇ ਦੇ ਗਲ ਦੇ ਚ ਨੇ, ਸੁਨਾਰ ਆਪਣੇ ਘਰ ਦੇ ਚ ਬੈਠਾ ਹੈ। ਕਰਤਾ ਕ੍ਰਿਤ ਦੇ ਨਾਲ ਨਹੀਂ ਆਉਂਦਾ, ਕਰਤਾ ਕ੍ਰਿਤ ਦੇ ਵਿੱਚ ਵੀ ਨਹੀਂ ਆਉਂਦਾ। ਤੇ ਜੋ ਕਰਤਾ ਕ੍ਰਿਤ ਦੇ ਵਿੱਚ ਨਹੀਂ ਹੈ, ਜੋ ਕਰਤਾ ਕ੍ਰਿਤ ਦੇ ਨਾਲ ਨਹੀਂ ਹੈ, ਗੁਰਬਾਣੀ ਉਸ ਨੂੰ ਕਰਤਾ ਨਹੀਂ ਮੰਨਦੀ, ਉਹ ਵੀ ਇੱਕ ਕ੍ਰਿਤ ਹੈ। ਕਰਤਾ ਪੁਰਖ, ਪੁਰਖ ਪੂਰੇ ਹੋਇਆ, ਪੁਰੀ ਪੁਰੀ ਬਸੰਤਾ ਸਪੁਰਖਾ, ਉਹ ਐਸਾ ਕਰਤਾ ਹੈ ਕਿ ਆਪਣੀ ਕ੍ਰਿਤ ਦੇ ਚ ਪੂਰਿਆ ਹੋਇਆ ਹੈ, ਬੈਠਾ ਹੈ। ਹਸਤੀ ਕੀਟੀ ਤ੍ਰਿੜਲੋ ਆਦੰ, ਏਕ ਅਖੰਡਤ ਬਸੇ ਅਨਾਦੰ। ਅਖੰਡ ਰੂਪ ਦੇ ਚ ਵਿਆਪਕ ਹੈ, ਖੰਡਿਤ ਨਹੀਂ ਹੈ। ਇਹ ਨਹੀਂ ਕਿ ਦਸ ਮੀਲ ਤੱਕ ਹੈ ਤੇ ਅੱਗੋਂ ਦਸ ਮੀਲ ਨਹੀਂ ਹੈ, ਫਿਰ ਅੱਗੋਂ ਦੋ ਮੀਲ ਤੱਕ ਹੈ ਤੇ ਅੱਗੋਂ ਪੰਜਾਹ ਮੀਲ ਨਹੀਂ ਹੈ, ਇਸ ਤਰ੍ਹਾਂ ਨਹੀਂ ਹੈ। ਅਖੰਡ ਇਕਸਾਰ, ਕਿਧਰੇ ਵੀ ਉਹ ਟੁੱਟਦਾ ਨਹੀਂ, ਔਰ ਇੱਕ ਵਿਆਪਕ ਸਤਾ ਹੈ ਅਖੰਡ। ਇੱਥੇ ਤੱਕ ਤੇ ਉਸ ਇੱਕ ਦੇ ਸਰੂਪ ਦੀ ਵਿਆਖਿਆ ਹੈ। ਅੱਗੋਂ ਸੁਭਾਅ ਸਤਿਗੁਰ ਬਿਆਨ ਕਰਦੇ ਨੇ ਕਿ ਨਿਰਭਉ ਨਿਰਵੈਰ, ਉਸ ਦੇ ਚ ਭੈ ਨਹੀਂ ਹੈ, ਉਸ ਦੇ ਚ ਵੈਰ ਨਹੀਂ ਹੈ। ਭੈ ਮੌਤ ਦਾ ਹੁੰਦਾ ਹੈ, ਹੋਰ ਕਿਸੇ ਚੀਜ਼ ਦਾ ਵੀ ਨਹੀਂ। ਮਨੋਵਿਗਿਆਨ ਵੀ ਐਸਾ ਮੰਨਦਾ ਹੈ ਕਿ ਮਨੁੱਖ ਭੈਭੀਤ ਕੇਵਲ ਮੌਤ ਤੋਂ ਹੈ। ਧਾਰਮਿਕ ਗਿਆਨ ਤੇ ਕਹਿੰਦਾ ਹੀ ਹੈ, ਮਨੋਵਿਗਿਆਨਕ ਵੀ ਐਸਾ ਕਹਿਣ ਲੱਗ ਪਏ ਨੇ। ਔਰ ਮਨੋਵਿਗਿਆਨਕ ਐਸਾ ਮੰਨਦੇ ਨੇ ਮੌਤ ਇੱਕ ਨਹੀਂ ਹੈ, ਕਈ ਤਰ੍ਹਾਂ ਦੀ ਹੈ। ਤੇ ਜੇ ਮੌਤ ਕਈ ਤਰ੍ਹਾਂ ਦੀ ਹੈ ਤਾਂ ਫਿਰ ਜ਼ਿੰਦਗੀ ਵੀ ਕਈ ਤਰ੍ਹਾਂ ਦੀ ਹੈ।
ਪ੍ਰਥਮ ਕਿੰਨੇ ਪ੍ਰਕਾਰ ਦੀ ਮੌਤ ਹੈ? ਵਿਚਾਰਕ ਕਹਿੰਦੇ ਨੇ ਸਰੀਰਕ ਮੌਤ, ਮਾਨਸਿਕ ਮੌਤ, ਆਰਥਿਕ ਮੌਤ, ਰਾਜਨੈਤਿਕ ਮੌਤ, ਸਮਾਜਿਕ ਮੌਤ, ਰੂਹਾਨੀ ਮੌਤ। ਹੋ ਸਕਦਾ ਹੈ ਮਨੁੱਖ ਇੱਕ ਤਲ ਤੇ ਮਰਿਆ ਹੋਇਆ ਹੋਵੇ, ਦੂਸਰੇ ਤਲ ਤੇ ਜੀ ਰਿਹਾ ਹੋਵੇ, ਦੂਸਰੇ ਤਲ ਤੇ ਮਰਿਆ ਹੋਇਆ ਹੋਵੇ ਤੇ ਤੀਸਰੇ ਤਲ ਤੇ ਜੀ ਰਿਹਾ ਹੋਵੇ। ਹੋ ਸਕਦਾ ਹੈ ਅੱਧੇ ਤਲ ਤੇ ਜੀ ਰਿਹਾ ਹੋਵੇ, ਅੱਧੇ ਤਲ ਤੇ ਮੁਰਦਾ ਹੋਵੇ। ਚਲੋ ਆਰਥਿਕ ਮੌਤ ਤੋਂ ਗੱਲ ਸ਼ੁਰੂ ਕਰੀਏ। ਆਰਥਿਕ ਮੌਤ, ਦਿਵਾਲੀਆ ਹੋ ਗਿਆ, ਬਾਲ ਬਾਲ ਕਰਜ਼ਾਈ ਹੋ ਗਿਆ, ਦੇਣਾ ਇਸਨੇ ਸਾਰਿਆਂ ਦਾ ਹੈ, ਲੈਣਾ ਕਿਸੇ ਕੋਲ ਨਹੀਂ। ਇਸ ਨੂੰ ਗਿਆਨ ਇੰਜ ਕਹਿੰਦਾ ਇਸ ਦੀ ਆਰਥਿਕ ਮੌਤ ਹੋ ਗਈ ਹੈ। ਇਸ ਤਰ੍ਹਾਂ ਮੰਨਦੇ ਨੇ ਮੌਤ ਹੋ ਗਈ ਹੈ ਅਰਥ ਦੀ ਦੁਨੀਆ ਦੇ ਵਿੱਚ, ਧਨ ਦੀ ਦੁਨੀਆ ਦੇ ਵਿੱਚ, ਕਾਰੋਬਾਰ ਦੀ ਦੁਨੀਆ 'ਚ ਦਿਵਾਲਾ ਹੋ ਗਿਆ, ਮੌਤ ਹੋ ਗਈ, ਆਰਥਿਕ ਮੌਤ। ਅਰਥ ਦੀ ਦੁਨੀਆ ਦੇ 'ਚ ਹੁਣ ਇਸ ਦਾ ਵਿਸ਼ਵਾਸ ਨਹੀਂ, ਕਿਉਂ? ਹੈ ਹੀ ਨਹੀਂ, ਖਤਮ ਹੋ ਗਿਆ। ਆਰਥਿਕ ਮੌਤ। ਸਮਾਜਿਕ ਮੌਤ, ਕੋਈ ਕਲੰਕ ਲੱਗ ਗਿਆ, ਦਾਗ ਲੱਗ ਗਿਆ। ਹੁਣ ਬਿਰਾਦਰੀ ਦੇ, ਸਮਾਜ ਦੇ ਸਿਰ ਉੱਚਾ ਕਰਨਾ ਔਖਾ ਹੈ। ਤੇ ਜਿਵੇਂ ਮੁਰਦੇ ਦਾ ਸਿਰ ਡਿੱਗਦਾ ਹੈ, ਇਹਦਾ ਸਿਰ ਡਿੱਗਦਾ ਹੈ, ਇਹ ਸਿਰ ਨਹੀਂ ਉੱਚਾ ਕਰ ਸਕਦਾ। ਤੋ ਇਹਨੂੰ ਕਹਿੰਦੇ ਨੇ ਸਮਾਜਿਕ ਮੌਤ, ਪਰਿਵਾਰਕ ਮੌਤ। ਰਾਜਨੈਤਿਕ ਮੌਤ, ਪਬਲਿਕ ਤੋਂ ਜੋ ਸਮਰਥਨ ਮਿਲ ਰਿਹਾ ਸੀ, ਜਨਤਾ ਤੋਂ ਜੋ ਸਮਰਥਨ ਮਿਲ ਰਿਹਾ ਸੀ, ਵਾਪਸ ਲੈ ਲਿਆ, ਕੋਈ ਨਾਲ ਨਹੀਂ। ਕੋਸ਼ਿਸ਼ ਕਰਨ ਦੇ ਬਾਵਜੂਦ ਵੀ ਕੋਈ ਨਾਲ ਨਹੀਂ। ਤੋ ਕਹਿ ਦਿੱਤਾ ਜਾਂਦਾ ਹੈ ਇਸ ਮਨੁੱਖ ਦੀ ਰਾਜਨੈਤਿਕ ਮੌਤ ਹੋ ਗਈ ਹੈ, ਹੁਣ ਇਸ ਦੀ ਗੱਲ ਕੋਈ ਨਹੀਂ ਸੁਣਦਾ। ਸਾਰੀ ਦੁਨੀਆ ਦੇ ਵਿੱਚ ਇਸ ਤਰ੍ਹਾਂ ਦੇ ਰਾਜਨੈਤਿਕ ਘੁੰਮ ਰਹੇ ਨੇ ਜਿਨ੍ਹਾਂ ਦੀ ਰਾਜਨੈਤਿਕ ਦੁਨੀਆ 'ਚ ਮੌਤ ਹੋ ਚੁੱਕੀ ਹੈ। ਕਿਸੇ ਵਕਤ ਜ਼ਿੰਦਾ ਸਨ, ਟੀਵੀ ਤੇ, ਰੇਡੀਓ ਤੇ, ਅਖਬਾਰਾਂ ਤੇ, ਮਨੁੱਖ ਦੀ ਵਿਚਾਰਾਂ ਦੇ ਵਿੱਚ, ਮਨੁੱਖ ਦੀ ਜ਼ਬਾਨ ਤੇ ਇਹੀ ਛਾਏ ਹੋਏ ਸਨ। ਇਹਨਾਂ ਦੀ ਚਰਚਾ ਸੀ, ਇਹਨਾਂ ਨੂੰ ਹੀ ਲੋਕ ਪੜ੍ਹਦੇ ਸਨ, ਇਹਨਾਂ ਨੂੰ ਹੀ ਲੋਕ ਸੁਣਦੇ ਸਨ, ਇਹਨਾਂ ਨੂੰ ਹੀ ਥਾਂ ਥਾਂ ਤੇ ਦੇਖਦੇ ਸਨ। ਅੱਜ ਨਹੀਂ। ਕਿਉਂ? ਰਾਜਨੀਤਿਕ ਮੌਤ ਹੋ ਗਈ। ਜੋ ਸਮਰਥਨ ਮਿਲ ਰਿਹਾ ਸੀ ਅਗਲਿਆਂ ਨੇ ਵਾਪਸ ਲੈ ਲਿਆ। ਰਾਜਨੈਤਿਕ ਮੌਤ। ਸਰੀਰਕ ਮੌਤ, ਜੋ ਸਵਾਸ ਤੇ ਚਲੇ, ਗਰਾਸ, ਗਰਾਸ ਕਹਿੰਦੇ ਨੇ ਜੋ ਅੰਦਰ ਜਾਵੇ, ਸਵਾਸ ਜੋ ਬਾਹਰ ਨਿਕਲੇ। ਬਾਹਰ ਤੇ ਨਿਕਲ ਗਏ ਸਵਾਸ, ਅੰਦਰ ਗਰਾਸ ਨਹੀਂ ਗਏ, ਖਤਮ ਹੋ ਗਿਆ। ਇਹਨੂੰ ਸਰੀਰਕ ਮੌਤ ਕਹਿੰਦੇ ਨੇ।
ਜੋ ਪ੍ਰਾਣ ਸਨ, ਜੋ ਸਵਾਸ ਸਨ, ਉਹ ਚਲੇ ਤੇ ਗਏ, ਵਾਪਸ ਨਹੀਂ ਆਏ। ਵਾਪਸ ਆਣਾ ਚਾਹੀਦਾ। ਸਵਾਸ ਬਾਹਰ ਗਿਆ, ਗਰਾਸ ਅੰਦਰ ਗਿਆ, ਇਹ ਲੜੀ ਚੱਲਣੀ ਚਾਹੀਦੀ ਹੈ। ਪਰ ਅੰਤਿਮ ਸਮੇਂ ਸਵਾਸ ਨਿਕਲਦੇ ਨੇ, ਗਰਾਸ ਨਹੀਂ ਚੱਲਦੇ, ਤਾਂ ਕਹਿ ਦਿੰਦੇ ਨੇ ਸਰੀਰਕ ਮੌਤ ਹੋ ਗਈ ਹੈ। ਮਾਨਸਿਕ ਮੌਤ ਕਿਸੇ ਇੱਕੋ ਹੀ ਵਿਚਾਰ ਤੇ ਦਿਮਾਗ ਰੁਕ ਗਿਆ ਜਾਂ ਕੋਈ ਵਿਚਾਰ ਨਹੀਂ, ਤੋ ਸਰੀਰ ਤੇ ਜ਼ਿੰਦਾ ਹੈ, ਅੱਖਾਂ ਵੀ ਠੀਕ, ਹੱਥ ਪੈਰ ਵੀ ਠੀਕ ਨੇ, ਜ਼ਬਾਨ ਵੀ ਠੀਕ, ਕੰਨ ਵੀ ਠੀਕ, ਲੇਕਿਨ ਮਾਨਸਿਕ ਮੌਤ ਹੋ ਗਈ ਹੈ। ਪਾਗਲ, ਸੁੰਨ, ਮੁਰਦਾ ਹੈ। ਇਹ ਮਨ ਦੇ ਤਲ ਤੇ ਮੁਰਦਾ ਹੈ, ਕਿਉਂਕਿ ਵਿਚਾਰਾਂ ਦਾ ਜੋ ਪ੍ਰਵਾਹ ਸੀ ਉਹ ਰੁਕ ਗਿਆ। ਜੈਸੇ ਸਵਾਸ ਦਾ ਪ੍ਰਵਾਹ, ਗਰਾਸ ਦਾ ਪ੍ਰਵਾਹ ਰੁਕ ਜਾਏ ਤਾਂ ਸਰੀਰਕ ਮੌਤ, ਵਿਚਾਰਾਂ ਦਾ ਪ੍ਰਵਾਹ ਰੁਕ ਜਾਏ ਤਾਂ ਮਾਨਸਿਕ ਮੌਤ। ਇੱਕ ਹੋਰ ਮੌਤ ਹੈ ਜਿਸ ਨਾਲ ਸਭ ਕੁਝ ਹੀ ਸਮਝ ਲਓ ਮੁਰਦਾ ਮਨੁੱਖ ਦਾ। ਰੂਹਾਨੀ ਮੌਤ, ਅਧਿਆਤਮਿਕ ਮੌਤ, ਧਾਰਮਿਕ ਮੌਤ। ਪਰਮਾਤਮਾ ਦੀ ਯਾਦ ਚਲੇ ਤਾਂ ਜੀਵਨ ਹੈ, ਨਾ ਚਲੇ ਤਾਂ ਮੌਤ। ਆਖਾਂ ਜੀਵਾਂ ਬਿਸਰੇ ਮਰ ਜਾਉ, ਮਰਣੰ ਬਿਸਰਣੰ ਗੋਬਿੰਦੇ, ਜੀਵਣੰ ਹਰ ਨਾਮ ਧਿਆਵਣੇ। ਗੁਰੂ ਅਰਜਨ ਦੇਵ ਜੀ। ਮੌਤ ਹੈ ਉਸ ਨੂੰ ਭੁੱਲ ਜਾਣਾ, ਜ਼ਿੰਦਗੀ ਹੈ ਉਹਨੂੰ ਯਾਦ ਕਰਨਾ। ਕਿਹੜੀ ਜ਼ਿੰਦਗੀ? ਰੂਹਾਨੀ। ਹੋ ਸਕਦਾ ਹੈ ਬੰਦੇ ਕੋਲ ਆਰਥਿਕ ਜੀਵਨ ਹੋਵੇ ਤੇ ਰੂਹਾਨਕ ਰੂਹਾਨੀ ਜੀਵਨ ਨਾ ਹੋਵੇ। ਹੋ ਸਕਦਾ ਹੈ ਰੂਹਾਨੀ ਜੀਵਨ ਹੋਵੇ ਪਰ ਇਸ ਕੋਲ ਪਰਿਵਾਰਕ ਜੀਵਨ ਨਹੀਂ। ਬਥੇਰਿਆਂ ਕੋਲ ਨਹੀਂ ਸੀ, ਮਹਾਵੀਰ ਕੋਲ ਨਹੀਂ ਸੀ। ਭਰਤਰੀ ਨੇ ਪਰਿਵਾਰਕ ਜੀਵਨ ਨੂੰ ਇੱਕ ਪਾਸੇ ਸੁੱਟ ਦਿੱਤਾ। ਮਹਾਤਮਾ ਬੁੱਧ ਕੋਲ ਵੀ ਨਹੀਂ ਸੀ। ਰਾਜਨੈਤਿਕ ਜੀਵਨ ਵੀ ਨਹੀਂ ਸੀ, ਕਿਉਂਕਿ ਰਾਜਨੀਤੀ ਨੂੰ ਠੋਕਰ ਮਾਰ ਦਿੱਤੀ। ਆਰਥਿਕ ਜੀਵਨ ਵੀ ਨਹੀਂ ਸੀ, ਕਿਉਂਕਿ ਦਰ ਦਰ ਭਿਕਸ਼ਾ ਮੰਗ ਕੇ ਆਪਣੀ ਉਪਜੀਵਿਕਾ ਚਲਾਉਂਦੇ ਸਨ। ਲੇਕਿਨ ਰੂਹਾਨੀ ਜੀਵਨ ਸੀ। ਅਗਰ ਰੂਹਾਨੀ ਜੀਵਨ ਹੈ ਤਾਂ ਗੁਰਬਾਣੀ ਵੀ ਮੰਨਦੀ ਹੈ ਇਹ ਮੁਕੰਮਲ ਜੀ ਰਿਹਾ ਹੈ। ਸੋ ਜੀਵਿਆ ਜਿਸ ਮਨ ਵਸਿਆ ਸੋਏ, ਨਾਨਕ ਅਵਰ ਨ ਜੀਵੇ ਕੋਏ, ਜੇ ਜੀਵੇ ਪਤ ਲੱਥੀ ਜਾਏ, ਸਭ ਹਰਾਮ ਜੇਤਾ ਕਿਛ ਖਾਏ। ਈਸ਼ਵਰੀ ਯਾਦ ਨਹੀਂ ਚੱਲ ਰਹੀ, ਇਹਦਾ ਖਾਣਾ ਪੀਣਾ ਪਹਿਨਣਾ ਸੌਣਾ ਸਭ ਹਰਾਮ।
ਕੁਛ ਵੀ ਹਲਾਲ ਨਹੀਂ ਹੈ, ਸਭ ਹਰਾਮ, ਸਭ ਹਰਾਮ ਜੇਤਾ ਕਿਛ ਖਾਏ। ਜਿਤਨੇ ਪਦਾਰਥ, ਜਿਤਨੇ ਸੁੱਖ, ਜਿਤਨਾ ਦੁਨਿਆਵੀ ਅਡੰਬਰ, ਸਭ ਹਰਾਮ, ਹਲਾਲ ਨਹੀਂ ਹੈ। ਹਲਾਲ ਤੇ ਹਰਾਮ ਨੂੰ ਅਗਰ ਇਸ ਦ੍ਰਿਸ਼ਟੀਕੋਣ ਨਾਲ ਦੇਖੋਗੇ ਤਾਂ ਗੁਸਤਾਖੀ ਮਾਫ, ਕਿਧਰੇ ਕਿਧਰੇ ਕੋਈ ਹਲਾਲ ਦਿਖਾਈ ਦੇਗਾ, ਸਭ ਹਰਾਮ, ਗੁਸਤਾਖੀ ਮਾਫ। ਮੈਂ ਪੰਕਤੀਆਂ ਫਿਰ ਤੁਹਾਡੇ ਸਾਹਮਣੇ ਰੱਖਦੇ ਹਾਂ। ਸੋ ਜੀਵਿਆ ਜਿਸ ਮਨ ਵਸਿਆ ਸੋਏ, ਨਾਨਕ ਅਵਰ ਨ ਜੀਵੇ ਕੋਏ। ਜੇ ਜੀਵੇ ਪਤ ਲੱਥੀ ਜਾਏ, ਸਭ ਹਰਾਮ ਜੇਤਾ ਕਿਛ ਖਾਏ। ਸਭ ਹਰਾਮ ਹੈ। ਜੋ ਕੁਛ ਵੀ ਹੰਢਾ ਰਿਹਾ, ਖਾ ਰਿਹਾ, ਪੀ ਰਿਹਾ, ਜੋ ਕੁਛ ਵੀ ਵਰਤੋਂ ਵਲੇਵਾ ਕਰ ਰਿਹਾ, ਸਭ ਹਰਾਮ। ਅਗਰ ਮਨ ਵਿੱਚ ਉਸ ਦੀ ਸਿਮਰਤੀ ਚੱਲ ਰਹੀ ਹੈ ਤਾਂ ਫਿਰ ਸਭ ਹਲਾਲ ਹੈ, ਫਿਰ ਸਭ ਜਾਇਜ਼ ਹੈ, ਸਭ ਠੀਕ ਹੈ। ਅਗਰ ਉਸ ਦੀ ਸਿਮਰਤੀ ਨਹੀਂ ਚੱਲ ਰਹੀ ਤੇ ਉਸ ਦੀ ਸਮਝ ਨਹੀਂ ਚੱਲ ਰਹੀ ਤਾਂ ਜੋ ਕੁਛ ਵੀ ਹੈ ਸਭ ਹਰਾਮ ਹੈ। ਭਾਈ ਸਾਹਿਬ ਭਾਈ ਨੰਦ ਲਾਲ ਦਾ ਇੱਕ ਵਾਕ ਚੇਤੇ ਆ ਰਿਹਾ ਹੈ। ਆਪ ਕਹਿੰਦੇ ਨੇ ਗਮ ਚੇ ਬਾਸ਼ਦ, ਗਮ ਕਿਸ ਨੂੰ ਕਹੋਗੇ, ਦੁੱਖ ਕੀ ਹੈ, ਕਿਸ ਨੂੰ ਆਖੋਗੇ ਦੁੱਖ? ਤੋ ਇੱਥੇ ਇੱਕ ਪ੍ਰਸ਼ਨ ਪੈਦਾ ਹੁੰਦਾ ਹੈ, ਕਿਆ ਮਨੁੱਖ ਨੂੰ ਇਤਨਾ ਵੀ ਨਹੀਂ ਪਤਾ ਜੋ ਭਾਈ ਸਾਹਿਬ ਪ੍ਰਸ਼ਨ ਪਏ ਕਰਦੇ ਨੇ? ਠੀਕ ਕਰ ਰਹੇ ਨੇ ਪ੍ਰਸ਼ਨ ਭਾਈ ਸਾਹਿਬ ਭਾਈ ਨੰਦ ਲਾਲ, ਮਨੁੱਖ ਨੂੰ ਨਹੀਂ ਪਤਾ। ਯਕੀਨ ਜਾਣੋ ਮਨੁੱਖ ਨੂੰ ਦੁੱਖ ਦਾ ਵੀ ਗਿਆਨ ਨਹੀਂ, ਮਨੁੱਖ ਨੂੰ ਸੁੱਖ ਦਾ ਵੀ ਗਿਆਨ ਨਹੀਂ। ਇਹ ਗੱਲ ਵੱਖਰੀ ਹੈ, ਕਦੀ ਦੁਖੀ ਹੋ ਜਾਂਦਾ, ਕਦੀ ਸੁਖੀ ਹੋ ਜਾਂਦਾ, ਪਰ ਦੁੱਖ ਸੁੱਖ ਦਾ ਇਸ ਨੂੰ ਗਿਆਨ ਨਹੀਂ ਹੈ, ਦੁੱਖ ਸੁੱਖ ਦੀ ਇਸ ਨੂੰ ਸਮਝ ਨਹੀਂ ਹੈ, ਇਸ ਨੂੰ ਪਤਾ ਨਹੀਂ ਹੈ। ਤਦੀ ਭਾਈ ਸਾਹਿਬ ਕਹਿੰਦੇ ਨੇ ਗਮ ਚੇ ਬਾਸ਼ਦ, ਦੁੱਖ ਕੀ ਹੈ, ਗਮ ਕੀ ਹੈ, ਚੀਸਤ ਸ਼ਾਦੀ ਖੁਸ਼ੀ ਕੀ ਹੈ। ਸ਼ਾਦੀ ਦੇ ਅਰਥ ਨੇ ਖੁਸ਼ੀ। ਈਰਾਨੀ ਭਾਸ਼ਾ ਦਾ ਸ਼ਬਦ ਹੈ, ਕਿਸੇ ਦਾ ਦਿਲ ਬੜਾ ਖੁਸ਼ ਹੋਵੇ ਤਾਂ ਕਹਿ ਦਿੱਤਾ ਜਾਂਦਾ ਹੈ ਇਹ ਦਿਲ ਸ਼ਾਦ ਅਸਤ, ਇਹ ਦਿਲ ਬੜਾ ਸ਼ਾਦ ਹੈ, ਖੁਸ਼ ਹੈ, ਪ੍ਰਸੰਨ ਹੈ। ਇਹ ਖਾਨਾ ਸ਼ਾਦੀ ਅਸ, ਇਸ ਘਰ ਦੇ ਵਿੱਚ ਬੜੀ ਖੁਸ਼ੀ ਹੈ। ਸ਼ਾਦੀ ਦੇ ਅਰਥ ਵਿਵਾਹ ਨਹੀਂ ਹੈ, ਖੁਸ਼ੀ। ਵਿਵਾਹ ਲਈ ਉਹਨਾਂ ਕੋਲ ਸ਼ਬਦ ਹੈ, ਫਲਾਣੇ ਦੇ ਘਰ ਨਿਕਾਹ ਹੋ ਰਿਹਾ ਹੈ। ਸ਼ਾਦੀ ਖੁਸ਼ੀ, ਚੀਸਤ ਸ਼ਾਦੀ ਖੁਸ਼ੀ ਕੀ ਹੈ? ਤੋ ਭਾਈ ਸਾਹਿਬ ਆਪ ਹੀ ਜਵਾਬ ਦਿੰਦੇ ਨੇ, ਗਮ ਚੇ ਬਾਸ਼ਦ ਗਫਲਤ ਅਜ਼ ਯਾਦੇ ਖੁਦਾ। ਬਸ ਪਰਮਾਤਮਾ ਦੀ ਯਾਦ ਤੋਂ ਗਫਲਤ ਕਰਨੀ ਇਹੀ ਗਮ ਹੈ, ਔਰ ਕੋਈ ਗਮ ਨਹੀਂ, ਇਹੀ ਦੁੱਖ ਹੈ।
ਇਹ ਬੀਜ ਹੈ ਦੁੱਖਾਂ ਦਾ, ਹੁਣ ਸਾਰੇ ਦੁੱਖ ਪੈਦਾ ਹੋਣਗੇ। ਅਗਰ ਈਸ਼ਵਰ ਨੂੰ ਭੁੱਲੇ ਹੈ, ਇਹ ਭੁੱਲ ਜਾਣਾ ਹੀ ਦੁੱਖਾਂ ਦਾ ਬੀਜ ਹੈ, ਸਾਰੇ ਦੁੱਖ ਪੈਦਾ ਹੋਣਗੇ। ਕਿੰਨੇ? ਪਰਮੇਸ਼ਰ ਤੇ ਭੁੱਲਿਆ ਵਿਆਪਨ ਸਭੇ ਰੋਗ। ਸਾਰੇ ਹੀ ਪੈਦਾ ਹੋਣਗੇ, ਇੱਕ ਨਹੀਂ, ਸਾਰੇ ਹੀ ਪੈਦਾ ਹੋਣਗੇ। ਪਰਮੇਸ਼ਰ ਤੇ ਭੁੱਲਿਆ ਵਿਆਪਨ ਸਭੇ ਰੋਗ। ਚੀਸਤ ਸ਼ਾਦੀ ਯਾਦ ਆ ਬਾ ਮੁੰਤਹਾ। ਖੁਸ਼ੀ ਕੀ ਹੈ? ਉਸ ਲਾ ਇੰਤਹਾ ਪ੍ਰਮਾਤਮਾ ਨੂੰ ਯਾਦ ਕਰਨਾ। ਗਮ ਕੀ ਹੈ? ਉਸ ਨੂੰ ਭੁੱਲ ਜਾਣਾ। ਤੋ ਇੱਕ ਰੂਹਾਨੀ ਮੌਤ ਹੈ ਜੋ ਸਭ ਕੁਛ ਨੂੰ ਮੌਤ ਦੇ ਚ ਬਦਲ ਦਿੰਦੀ ਹੈ। ਸੋ ਜੀਵਿਆ ਜਿਸ ਮਨ ਵਸਿਆ ਸੋਏ, ਨਾਨਕ ਅਵਰ ਨਾ ਜੀਵੇ ਕੋਏ। ਕਹਿੰਦੇ ਨੇ ਜਿਤਨੇ ਚਿਰ ਤੱਕ ਇਹ ਰੂਹਾਨੀ ਜੀਵਨ ਮਨੁੱਖ ਨੂੰ ਨਾ ਮਿਲੇ, ਜੀਵਨ ਭਰ ਔਰ ਅਨੰਤ ਜੀਵਨ, ਬਾਰ-ਬਾਰ ਜੀਵਨ ਮਿਲਦਾ ਰਹੇਗਾ, ਲੇਕਿਨ ਜੀਵੇਗਾ ਮੌਤ ਦੇ ਭੈ ਦੇ ਵਿੱਚ, ਕਦੀ ਜੀਵਨ ਨੂੰ ਜੀ ਨਹੀਂ ਸਕੇਗਾ। ਇੱਕ ਦਿਲ ਦਿਮਾਗ ਦੇ ਉੱਤੇ ਬੋਝ ਰਹੇਗਾ ਮੌਤ ਦਾ, ਕਿਧਰੇ ਆਰਥਿਕ ਮੌਤ ਨਾ ਹੋ ਜਾਏ, ਕਿਧਰੇ ਸਮਾਜਿਕ ਮੌਤ ਨਾ ਹੋ ਜਾਏ, ਕਿਧਰੇ ਰਾਜਨੀਤਿਕ ਮੌਤ ਨਾ ਹੋ ਜਾਏ, ਕਿਧਰੇ ਮਾਨਸਿਕ ਮੌਤ ਨਾ ਹੋ ਜਾਏ, ਕਿਧਰੇ ਸਰੀਰਕ ਮੌਤ ਨਾ ਹੋ ਜਾਏ, ਮੌਤ ਨਾ ਹੋ ਜਾਏ, ਬਸ ਇਹੀ ਗਮ, ਇਹੀ ਦੁੱਖ, ਇਹੀ ਬੋਝ ਦਿਲ ਦਿਮਾਗ ਤੇ ਰਹੇਗਾ। ਸਿਰਫ ਸਰੀਰਕ ਮੌਤ ਨਹੀਂ, ਕਾਸ਼ ਮੌਤ ਇੱਕ ਤਰ੍ਹਾਂ ਦੀ ਹੁੰਦੀ, ਮੌਤ ਤੇ ਕਈ ਤਰ੍ਹਾਂ ਦੀ ਹੈ। ਔਰ ਮਨੁੱਖ ਡਰਿਆ ਹੋਇਆ ਹੈ ਇਹ ਕਈ ਤਰ੍ਹਾਂ ਦੀ ਮੌਤ ਤੋਂ, ਔਰ ਉਤਨੇ ਚਿਰ ਤੱਕ ਇਹ ਡਰ ਰਹੇਗਾ ਜਿੰਨੇ ਚਿਰ ਤੱਕ ਰੂਹਾਨੀ ਜ਼ਿੰਦਗੀ ਨਹੀਂ ਮਿਲਦੀ। ਰੂਹਾਨੀ ਜੀਵਨ ਕੀ ਉਸ ਦੀ ਯਾਦ ਤੇ ਰੂਹਾਨੀ ਮੌਤ ਕੀ ਉਹਨੂੰ ਭੁੱਲ ਜਾਣਾ। ਆਖਾਂ ਜੀਵਾਂ ਬਿਸਰੇ ਮਰ ਜਾਉ, ਮਰਣੰ ਬਿਸਰਣੰ ਗੋਬਿੰਦੇ, ਜੀਵਣੰ ਹਰ ਨਾਮ ਧਿਆਵਣੇ। ਤੋ ਖੈਰ ਮੁਖਤਸਰ, ਉਹ ਐਸਾ ਕਰਤਾ ਹੈ, ਆਪਣੀ ਕ੍ਰਿਤ ਦੇ ਚ ਪੂਰਿਆ ਹੋਇਆ ਹੈ, ਭੈ ਤੋਂ ਰਹਿਤ ਹੈ, ਵੈਰ ਤੋਂ ਰਹਿਤ ਹੈ। ਹੁਣ ਅੱਗੇ ਸਤਿਗੁਰੂ ਕਹਿੰਦੇ ਨੇ ਸਮੇਂ ਤੋਂ ਰਹਿਤ ਹੈ, ਕਾਲ ਤੋਂ ਰਹਿਤ ਹੈ। ਕਾਲ ਦਾ ਮਤਲਬ ਹੈ ਸਮਾਂ, ਅਕਾਲ ਜਿਹਦੇ ਚ ਸਮਾਂ ਨਹੀਂ। ਭਗਤ ਕਬੀਰ ਕਹਿੰਦੇ ਨੇ ਦਿਨ ਸੋ ਰੈਣ ਵੇਦ ਨਹੀਂ ਸ਼ਾਸਤਰ, ਤਹਾਂ ਬਸੇ ਨਿਰੰਕਾਰਾ। ਕਹਿਤ ਕਬੀਰ ਨਰ ਤਿਸੇ ਧਿਆਵੋ ਬਾਵਰਿਆ ਸੰਸਾਰਾ। ਦਿਨ ਰਾਤ ਜਿਹਦੇ ਚ ਨਹੀਂ ਹੈ, ਸਮੇਂ ਨੂੰ ਨਾਪਣ ਦਾ ਢੰਗ ਸਾਡੇ ਕੋਲ ਦਿਨ ਤੇ ਰਾਤ ਹੈ, ਔਰ ਕਿਸ ਤਰ੍ਹਾਂ ਨਾਪਾਂਗੇ? ਅਗਰ ਦਿਨ ਠਹਿਰ ਜਾਏ, ਰਾਤ ਆਵੇ ਹੀ ਨਾ, ਕਿਵੇਂ ਨਾਪਾਂਗੇ? ਅਗਰ ਰਾਤ ਠਹਿਰ ਜਾਏ, ਦਿਨ ਹੋਵੇ ਹੀ ਨਾ, ਫਿਰ ਸਮੇਂ ਨੂੰ ਕਿਸ ਤਰ੍ਹਾਂ ਨਾਪਾਂਗੇ?
ਕਬੀਰ ਕਹਿੰਦੇ ਨੇ ਪ੍ਰਭੂ ਦੀ ਦੁਨੀਆ ਦੇ ਵਿੱਚ ਸਮਾਂ ਨਹੀਂ ਹੈ, ਦਿਨ ਤੇ ਰਾਤ ਨਹੀਂ ਹੈ। ਕਲਗੀਧਰ ਪਿਤਾ ਇੰਜ ਕਹਿੰਦੇ ਨੇ, ਅਕਾਲ ਹੈ ਅਜਾਲ ਹੈ। ਪਰਮਾਤਮਾ ਅਕਾਲ ਹੈ, ਸਮੇਂ ਤੋਂ ਰਹਿਤ ਹੈ ਤੇ ਸਮੇਂ ਦਾ, ਵਕਤ ਦਾ ਜਾਲ ਉਸ ਦੇ ਉੱਤੇ ਨਹੀਂ ਹੈ। ਅਕਾਲ ਹੈ, ਅਜਾਲ ਹੈ। ਜਾਲ ਕੀ ਹੈ ਜਿਸ ਦੇ ਚ ਮਨੁੱਖ ਫਸਿਆ ਹੋਇਆ ਹੈ? ਜਾਲ ਕਾਲ ਦਾ ਹੀ ਹੈ, ਸਮੇਂ ਦਾ ਹੈ, ਵਕਤ ਦਾ ਹੈ। ਧੰਨ ਗੁਰੂ ਅਮਰਦਾਸ ਜੀ ਮਹਾਰਾਜ ਵੀ ਇਸ ਤਰ੍ਹਾਂ ਹੀ ਜੋ ਹੈ ਫਰਮਾਨ ਕਰਦੇ ਨੇ। ਗੁਰਬਾਣੀ ਦੇ ਵਿੱਚ ਕਾਲ ਦਾ ਮਤਲਬ ਸਮਾਂ, ਵਕਤ, ਔਰ ਹਰ ਮਨੁੱਖ ਵਕਤ ਦੇ ਵਿੱਚ ਫਸਿਆ ਹੋਇਆ ਹੈ। ਹਰ ਮਨੁੱਖ ਕੋਲ ਵਕਤ, ਸਮਾਂ ਉਹ ਕੁਝ ਕਰਾ ਲੈਂਦਾ ਹੈ ਜੋ ਕੁਝ ਇਸ ਨੂੰ ਨਹੀਂ ਕਰਨਾ ਚਾਹੀਦਾ। ਹਰ ਮਨੁੱਖ ਸਮੇਂ ਦੀ ਗ੍ਰਿਫਤ ਦੇ ਵਿੱਚ ਹੈ। ਅਕਾਲ ਦਾ ਚਿੰਤਨ ਇਸ ਵਾਸਤੇ ਹੈ ਕਿ ਕਾਲ ਦੇ ਜਾਲ ਤੋਂ ਨਿਕਲੀਏ। ਕਾਲ ਜਾਲ ਜਮ ਜੋਹ ਨ ਸਾਕੇ, ਸਚ ਕਾ ਪੰਥਾ ਥਾਟਿਓ। ਪੰਕਤੀਆਂ ਮੈਂ ਤੁਹਾਡੇ ਸਾਹਮਣੇ ਰੱਖੀ ਜਾਂਦਾ। ਕਾਲ ਜਾਲ ਜਮ ਜੋਹ ਨ ਸਾਕੇ, ਸਚ ਕਾ ਪੰਥਾ ਥਾਟਿਓ। ਪੰਥ ਕਹਿੰਦੇ ਨੇ ਰਸਤੇ ਨੂੰ। ਅਸੀਂ ਐਸੇ ਸੱਚ ਦੇ ਪੰਥ ਤੇ ਚੱਲੇ ਹਾਂ, ਸੱਚ ਦੇ ਰਸਤੇ ਤੇ ਚੱਲੇ ਹਾਂ, ਹੁਣ ਕਾਲ ਦਾ ਜਾਲ ਸਾਨੂੰ ਵੇਖ ਵੀ ਨਹੀਂ ਸਕਦਾ। ਕਾਲ ਜਾਲ ਜੋਹਣਾ ਕਹਿੰਦੇ ਨੇ ਵੇਖਣ ਨੂੰ, ਨਹੀਂ ਵੇਖ ਸਕਦਾ। ਅਸੀਂ ਕਾਲ ਦੇ ਜਾਲ ਦੇ ਚ ਨਹੀਂ ਹਾਂ। ਵਕਤ ਸਾਡੇ ਕੋਲ ਕੁਛ ਨਹੀਂ ਕਰਾ ਸਕਦਾ। ਉਂਝ ਹਰ ਮਨੁੱਖ ਵਕਤ ਦੀ ਕੈਦ ਦੇ ਚ ਹੈ, ਸਮੇਂ ਦੀ ਕੈਦ ਦੇ ਚ ਹੈ। ਜੋ ਕੁਛ ਮਨੁੱਖ ਨੂੰ ਹੋਣਾ ਚਾਹੀਦਾ ਸੀ, ਸਮੇਂ ਨੇ ਹੋਣ ਨਹੀਂ ਦਿੱਤਾ। ਇਹਨੂੰ ਗੁਰੂ ਨਾਨਕ ਦੇਵ ਜੀ ਮਹਾਰਾਜ ਖੋਲ ਕੇ ਇੰਜ ਕਹਿੰਦੇ ਨੇ, ਜਾਲੀ ਰੈਣ ਜਾਲ ਦਿਨ ਹੁਆ, ਜੇਤੀ ਘੜੀ ਫਾਈ ਤੇਤੀ। ਦਿਨ ਵੀ ਜਾਲ ਹੈ, ਰਾਤ ਵੀ ਜਾਲ ਹੈ। ਕੋਈ ਇਸ ਵਾਸਤੇ ਦਿਨ ਜੋ ਹੈ ਨਿਤਨੇਮ ਨਹੀਂ ਕਰ ਸਕਿਆ, ਨਾਮ ਨਹੀਂ ਜਪ ਸਕਿਆ, ਦਿਨ ਦੀਆਂ ਮਜਬੂਰੀਆਂ। ਕੋਈ ਇਸ ਵਾਸਤੇ ਨਾਮ ਨਹੀਂ ਜਪ ਸਕਿਆ, ਬੰਦਗੀ ਨਹੀਂ ਕਰ ਸਕਿਆ, ਰਾਤ ਦਾ ਗਲਬਾ। ਤੋ ਰਾਤ ਵੀ ਜਾਲ ਬਣ ਗਈ, ਦਿਨ ਵੀ ਜਾਲ ਬਣ ਗਿਆ। ਤੋ ਮਹਾਰਾਜ ਕਹਿੰਦੇ ਨੇ ਛੂਟਸ ਮੂੜੇ ਕਵਨ ਗੁਣੀ, ਐ ਮੂੜ ਤੂੰ ਬਚੇਗਾ ਕਿਵੇਂ, ਨਿਕਲੇਗਾ ਕਿਵੇਂ, ਫਸੇ ਫਸਿਆ ਹੋਇਆ ਤੂੰ, ਦਿਨ ਦੇ ਚ ਫਸਿਆ ਹੋਇਆ। ਸਾਰਾ ਦਿਨ ਤੈਨੂੰ ਰੱਬ ਨਾਲ ਨਹੀਂ ਜੁੜਨ ਦਾ ਮੌਕਾ ਮਿਲਦਾ, ਸਾਰੀ ਰਾਤ ਤੈਨੂੰ ਜੁੜਨ ਨਹੀਂ ਦਿੰਦੀ।
ਗੁਰੂ ਨਾਨਕ ਦੇ ਬੋਲ, ਜਾਲੀ ਰੈਣ ਜਾਲ ਦਿਨ ਹੁਆ, ਜੇਤੀ ਘੜੀ ਫਾਈ ਤੇਤੀ। ਦਿਨ ਰਾਤ ਦੀ ਹਰ ਘੜੀਆਂ ਫਾਈਆਂ ਬਣੀਆਂ, ਮਨੁੱਖ ਫਸਦਾ ਹੀ ਜਾ ਰਿਹਾ। ਰਸ ਰਸ ਚੋਗ ਚੁਗੇ ਨਿਤ ਫਾਸੇ, ਛੂਟਸ ਮੂੜੇ ਕਵਨ ਗੁਣੀ। ਫਿਰ ਸਤਿਗੁਰ ਇੱਥੇ ਮੂੜ ਕਹਿੰਦੇ ਨੇ, ਇਹ ਮੂੜ ਕਿਵੇਂ ਬਚੇਗਾ, ਕਿਵੇਂ ਛੁੱਟੇਗਾ? ਐਸਾ ਤੇਰੇ ਤੇ ਦਿਨ ਗਲਬਾ ਪਾਉਂਦਾ ਹੈ ਔਰ ਐਸਾ ਤੂੰ ਫਸਦਾ ਹੈ ਦਿਨ ਦੇ ਵਿੱਚ, ਸਮੇਂ ਦੇ ਵਿੱਚ, ਕਾਲ ਦੇ ਵਿੱਚ, ਮਜਾਲ ਹੈ ਤੈਨੂੰ ਅਕਾਲ ਚੇਤੇ ਆਵੇ। ਔਰ ਐਸਾ ਰਾਤ ਗਲਬਾ ਪਾਉਂਦੀ ਆਪਣੇ ਢੰਗ ਦਾ, ਮਜਾਲ ਹੈ ਤੈਨੂੰ ਅਕਾਲ ਚੇਤੇ ਆਵੇ, ਤੂੰ ਕਾਲ ਦੇ ਜਾਲ ਦੇ ਚ ਹੈ, ਕਾਲ ਜਾਲ। ਇਸ ਵਾਸਤੇ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਨੇ, ਹੇ ਪ੍ਰਮਾਤਮਾ ਅਕਾਲ ਹੈ ਅਜਾਲ ਹੈ, ਤੂੰ ਅਕਾਲ ਹੈ, ਇਸ ਵਾਸਤੇ ਅਜਾਲ ਹੈ, ਤੇਰੇ ਉੱਤੇ ਕਾਲ ਦਾ ਜਾਲ ਨਹੀਂ ਹੈ, ਸਮੇਂ ਦਾ ਜਾਲ ਨਹੀਂ ਹੈ, ਤੂੰ ਸਮੇਂ ਦੇ ਵਿੱਚ ਫਸਿਆ ਹੋਇਆ ਨਹੀਂ ਹੈ। ਹੁਣ ਜਿਸ ਮਨੁੱਖ ਦੀ ਵਾਸ਼ਨਾ ਬਹੁਤ ਲੰਬੀ ਹੋਵੇ, ਇੱਛਾਵਾਂ ਬਹੁਤ ਨੇ, ਤਾਂ ਹੁਣ ਅੱਜ ਦੇ ਤੇ ਪੂਰੀਆਂ ਹੋਣ ਨਹੀਂ ਲੱਗੀਆਂ, ਕਾਮਨਾ ਬੜੀ ਲੰਬੀ, ਵਾਸ਼ਨਾ ਬੜੀ ਲੰਬੀ, ਤਾਂ ਇਸ ਤਰ੍ਹਾਂ ਦਾ ਮਨੁੱਖ ਹਰ ਵਕਤ ਭਵਿਸ਼ ਦੇ ਵਿੱਚ ਜੀਵੇਗਾ, ਆਉਣ ਵਾਲੇ ਕੱਲ੍ਹ ਦੇ ਵਿੱਚ, ਉਹ ਅੱਜ ਦੇ ਚ ਨਹੀਂ। ਤਾਂ ਨਾਮ ਤੇ ਅੱਜ ਜਪਣਾ ਹੈ, ਕੀਰਤਨ ਤੇ ਹੁਣ ਤੂੰ ਸੁਣਨ ਆਇਆ ਹੈ, ਗੁਰਦੁਆਰੇ ਤੇ ਤੂੰ ਹੁਣ ਆਇਆ ਹੈ, ਸੇਵਾ ਤੇ ਤੂੰ ਹੁਣ ਕਰ ਰਿਹਾ ਹੈ, ਬਾਣੀ ਤੂੰ ਹੁਣ ਪੜ੍ਹ ਰਿਹਾ ਹੈ, ਵਾਹਿਗੁਰੂ ਵਾਹਿਗੁਰੂ ਤੇ ਹੁਣ ਤੂੰ ਜਪ ਰਿਹਾ ਹੈ। ਲੇਕਿਨ ਵਾਸ਼ਨਾ ਇਤਨੀ ਪਰਬਲ ਹੈ, ਕਾਮਨਾਵਾਂ ਇਤਨੀਆਂ ਜ਼ਿਆਦਾ ਨੇ, ਅੱਜ ਪੂਰੀਆਂ ਨਹੀਂ ਹੋਣ ਲੱਗੀਆਂ, ਤਾਂ ਕਾਮਨਾ ਗੁਜ਼ਰ ਆਉਣ ਵਾਲੇ ਕੱਲ੍ਹ ਦੇ ਚ ਮਨੁੱਖ ਨੂੰ ਲੈ ਜਾਂਦੀ ਹੈ। ਮਨੁੱਖ ਅੱਜ ਦੇ ਚ ਨਹੀਂ ਆਉਂਦਾ, ਆਉਣ ਵਾਲੇ ਕੱਲ੍ਹ ਦੇ ਚ ਜੀਵਦਾ ਹੈ, ਭਵਿਸ਼ ਦੀ ਚਿੰਤਾ। ਜੇ ਕਦੀ ਕਦੀ ਭਵਿਸ਼ ਦੀ ਚਿੰਤਾ ਨਾ ਹੋਵੇ, ਯਾਦਾਂ ਪਿੱਛੇ ਲੈ ਜਾਂਦੀਆਂ, ਕਾਮਨਾ ਅੱਗੇ ਲੈ ਜਾਂਦੀ ਹੈ, ਯਾਦਾਂ ਪਿੱਛੇ ਲੈ ਜਾਂਦੀਆਂ, ਫਿਰ ਮਨੁੱਖ ਮਾਜ਼ੀ ਦੇ ਚਲਾ ਜਾਂਦਾ ਹੈ, ਭੂਤਕਾਲ ਦੇ ਚਲਾ ਜਾਂਦਾ ਹੈ। ਅਗਰ ਕੋਈ ਆਖੇ ਨਾ ਮੇਰਾ ਮਨ ਨਹੀਂ ਟਿਕਦਾ, ਤੂੰ ਕਿੱਥੇ ਗਿਆ? ਜਾਂ ਤੇ ਗੁਜ਼ਰੇ ਹੋਏ ਕੱਲ੍ਹ ਦੇ ਚ ਚਲਾ ਗਿਆ ਜਾਂ ਆਉਣ ਵਾਲੇ ਕੱਲ੍ਹ ਦੇ ਚ, ਹੋਰ ਕਿੱਥੇ ਗਿਆ? ਮਨੁੱਖ ਸਮੇਂ ਦੇ ਪ੍ਰਭਾਵ ਹੇਠ ਜੀ ਰਿਹਾ ਹੈ। ਆਉਣ ਵਾਲੇ ਕੱਲ੍ਹ ਦਾ ਇਤਨਾ ਗਲਬਾ, ਅੱਜ ਦੀ ਫਿਕਰ ਨਹੀਂ। ਗੁਜ਼ਰੇ ਹੋਏ ਕੱਲ੍ਹ ਦਾ ਇਤਨਾ ਅਸਰ, ਇਤਨਾ ਦਬਾਅ, ਅੱਜ ਦਾ ਕੋਈ ਖਿਆਲ ਨਹੀਂ। ਤੇ ਬੰਦੇ ਕੋਲ ਜਦ ਵੀ ਹੁੰਦਾ ਅੱਜ ਹੀ ਆਉਂਦਾ ਹੈ, ਨਾ ਆਉਣ ਵਾਲਾ ਕੱਲ੍ਹ ਹੱਥ ਦੇ ਚ ਹੈ, ਨਾ ਗੁਜ਼ਰਿਆ ਹੋਇਆ ਕੱਲ੍ਹ ਹੱਥ 'ਚ, ਕਿਸੇ ਦੇ ਵੀ ਨਹੀਂ ਹੈ।
ਕਦੀ ਬਗੌਰ ਮੁਤਾਲਾ ਕਰਨਾ। ਨੰਦ ਲਾਲ ਨੇ ਤੇ ਇਸ ਨੂੰ ਹੋਰ ਬਾਰੀਕੀ ਨਾਲ ਬਿਆਨ ਕੀਤਾ ਹੈ, ਉਹ ਵੀ ਤੁਹਾਡੇ ਸਾਹਮਣੇ ਰੱਖਦੇ ਹਾਂ। ਯਕਦਮ ਬਖੇਸ਼ ਰਾ ਨਾ ਬੁਰਦਮ ਕੇ ਕੀਸਤਮ, ਐ ਵਾਏ ਨਕਦੇ ਜ਼ਿੰਦਗੀ ਰਾਏਗਾਂ ਗੁਜਸਤ। ਭਾਈ ਸਾਹਿਬ ਭਾਈ ਨੰਦ ਲਾਲ, ਜਿਹੜਾ ਦਮ ਮੇਰੇ ਮੂੰਹ ਦੇ ਚ ਹੈ ਇਹ ਵਰਤਮਾਨ ਹੈ, ਹੁਣ ਮੇਰੇ ਕੋਲ ਹੈ। ਪਰ ਜਿਹੜਾ ਦਮ ਨਿਕਲ ਗਿਆ, ਚਲਾ ਗਿਆ, ਉਹ ਤੇ ਮਾਜ਼ੀ, ਉਹ ਤੇ ਭੂਤਕਾਲ। ਤੇ ਜਿਹੜਾ ਦਮ ਆਇਆ ਨਹੀਂ ਉਹ ਤੇ ਭਵਿਸ਼, ਉਹ ਤੇ ਆਏਗਾ ਅਜੇ। ਭਾਈ ਸਾਹਿਬ ਕਹਿੰਦੇ ਨੇ ਮੈਂ ਆਉਣ ਵਾਲੇ ਦਮ ਦੇ ਚ ਜੀ ਰਿਹਾ, ਮੈਂ ਗੁਜ਼ਰੇ ਹੋਏ ਦਮ ਦੇ ਚ ਜੀ ਰਿਹਾ, ਜਿਹੜਾ ਦਮ ਮੇਰੇ ਮੂੰਹ ਦੇ ਚ ਮੈਂ ਇਸ ਦੇ ਚ ਨਹੀਂ ਜੀ ਰਿਹਾ। ਬੜੀ ਗਹਿਰੀ ਗੱਲ। ਤੇ ਜ਼ਿੰਦਗੀ ਉਹੀ ਹੈ ਜਿਹੜਾ ਮੂੰਹ ਦੇ ਚ ਦਮ ਹੈ। ਯਕਦਮ ਬਖੇਸ਼ ਰਾ ਨਾ ਬੁਰਦਮ ਕੇ ਕੀਸਤਮ, ਐ ਵਾਏ ਨਕਦੇ ਜ਼ਿੰਦਗੀ ਰਾਏਗਾਂ ਗੁਜਸਤ। ਇੱਕ ਨਕਦ ਜ਼ਿੰਦਗੀ ਸੀ ਮੇਰੇ ਕੋਲ, ਉਧਾਰੀ ਨਹੀਂ, ਨਕਦ। ਕੀ ਮੂੰਹ ਦੇ ਚ ਜੋ ਦਮ ਸੀ ਮੇਰੇ ਕੋਲ ਸੀ, ਜੋ ਚਲਾ ਗਿਆ ਉਹ ਹੱਥ ਦੇ ਚ ਨਹੀਂ, ਜੋ ਆਉਣ ਵਾਲਾ ਹੈ ਉਹ ਵੀ ਹੱਥ ਦੇ ਚ ਨਹੀਂ, ਉਹ ਨਕਦੀ ਨਹੀਂ ਹੈ। ਇੱਕ ਆਉਣ ਵਾਲੀ, ਇੱਕ ਚਲੀ ਗਈ, ਇੱਕ ਦਮ ਤੇ ਚਲਾ ਗਿਆ, ਖਰਚ ਹੋ ਗਿਆ। ਇੱਕ ਦਮ ਆਉਣ ਵਾਲਾ ਹੈ ਪਰ ਅਜੇ ਆਇਆ ਨਹੀਂ, ਪਰ ਇੱਕ ਦਮ ਮੇਰੇ ਮੂੰਹ ਦੇ ਚ ਹੈ, ਇਹ ਨਕਦ ਹੈ। ਤੇ ਭਾਈ ਸਾਹਿਬ ਕਹਿੰਦੇ ਨੇ ਮੈਂ ਨਕਦੀ ਕਿਸ ਤਰ੍ਹਾਂ ਖਰਚ ਕੀਤੀ? ਜੋ ਮੇਰੇ ਮੂੰਹ ਦੇ ਚ ਦਮ ਸੀ ਮੈਂ ਇਸ ਦਮ ਨੂੰ ਗੁਜ਼ਾਰਿਆ ਆਉਣ ਵਾਲੇ ਦਮਾਂ ਦੀ ਚਿੰਤਾ ਦੇ ਚ, ਗੁਜ਼ਰੇ ਹੋਏ ਦਮਾਂ ਦੀ ਯਾਦਾਂ ਦੇ ਚ। ਬੜੀ ਬਾਰੀਕ ਗੱਲ ਕਰ ਗਏ ਨੇ। ਮੈਂ ਇਸ ਦਮ ਨੂੰ ਜੇ ਮੇਰੇ ਮੂੰਹ ਦੇ ਚ ਸੀ ਮੈਂ ਗੁਜ਼ਾਰਿਆ ਗੁਜ਼ਰੇ ਹੋਏ ਦਮਾਂ ਦੀ ਯਾਦਾਂ ਦੇ ਚ, ਆਉਣ ਵਾਲੇ ਦਮਾਂ ਦੀ ਚਿੰਤਾ ਦੇ ਚ। ਤੋ ਕਦੀ ਮੈਂ ਚਿੰਤਾ ਦੇ ਚ ਭਵਿਸ਼ ਦੀ, ਕਦੀ ਮੈਂ ਯਾਦਾਂ ਦੇ ਚ ਅਤੀਤ ਦੀ, ਭੂਤਕਾਲ ਦੀ। ਮੈਂ ਤੇ ਅੱਜ ਦੇ ਚ ਕਦੀ ਜੀਵਿਆ ਹੀ ਨਹੀਂ, ਤੇ ਅੱਜ ਹੀ ਨਕਦ ਸੀ, ਬਾਕੀ ਤੇ ਸਭ ਉਧਾਰ, ਬਾਕੀ ਦਾ ਕੋਈ ਪਤਾ ਨਹੀਂ। ਇੱਕ ਹੱਥੋਂ ਚਲਾ ਗਿਆ, ਇੱਕ ਹੱਥ ਦੇ ਚ ਆਇਆ ਨਹੀਂ। ਮਨੁੱਖ ਜੀ ਰਿਹਾ ਹੈ ਕਿਸ ਦੇ ਚ? ਜੋ ਹੱਥੋਂ ਚਲਾ ਗਿਆ। ਮਨੁੱਖ ਜੀ ਰਿਹਾ ਹੈ ਕਿਸ ਦੇ? ਜੋ ਹੱਥ ਦੇ ਚ ਆਇਆ ਨਹੀਂ। ਪਰ ਜੋ ਹੱਥ ਦੇ ਚ ਹੈ ਉਸ ਦੇ ਚ ਨਹੀਂ ਜੀ ਰਿਹਾ, ਕੋਈ ਵੀ ਨਹੀਂ ਜੀ ਰਿਹਾ। ਕਦੀ ਕਦਾਈ ਕੋਈ ਲੱਖਾਂ ਚ ਇੱਕ ਦੋ ਮਨੁੱਖ ਅੱਜ ਦੇ ਚ ਜੀਵਦੇ ਨੇ, ਇਸੇ ਦਮ ਦੇ ਚ ਜੀਂਦੇ ਨੇ ਜੋ ਦਮ ਮੂੰਹ ਦੇ ਚ ਹੈ।
ਦਮ ਦਮ ਕਰਕੇ ਮੇਰੀ ਸਾਰੀ ਜ਼ਿੰਦਗੀ ਲੰਘ ਗਈ। ਭਾਈ ਨੰਦ ਲਾਲ ਕਹਿੰਦੇ ਨੇ, ਕਿਉਂ? ਮੇਰੇ ਸਾਰੇ ਦਮ ਕੁਰਬਾਨ ਹੋ ਗਏ ਗੁਜ਼ਰੇ ਹੋਏ ਦਮਾਂ ਦੀ ਯਾਦਾਂ ਦੇ ਵਿੱਚ, ਆਉਣ ਵਾਲੇ ਦਮਾਂ ਦੀ ਚਿੰਤਾ ਦੇ ਵਿੱਚ। ਇਸ ਤਰ੍ਹਾਂ ਹੀ ਜ਼ਿੰਦਗੀ ਬਰਬਾਦ ਚਲੀ ਗਈ ਮੇਰੀ, ਅਜਾਈਂ ਚਲੀ ਗਈ। ਜਨਮ ਸਾਖੀ ਦੇ ਵਿੱਚ ਇੱਕ ਕਥਾ ਹੈ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਮਰਦਾਨੇ ਨੂੰ ਪੁੱਛਦੇ ਨੇ, ਮਰਦਾਨਿਆ, ਤੈਨੂੰ ਆਪਣੀ ਜ਼ਿੰਦਗੀ ਦਾ ਕਿੰਨਾ ਕੁ ਭਰੋਸਾ ਹੈ? ਤੇ ਮਰਦਾਨਾ ਕਹਿੰਦਾ, ਮਹਾਰਾਜ, ਇੰਨਾ ਹੀ ਭਰੋਸਾ ਹੈ ਕਿ ਸੌ ਕਦਮ ਚੱਲੀਏ ਤੇ ਪਤਾ ਨਹੀਂ ਅਗਲਾ ਕਦਮ ਪੁੱਟ ਸਕਾਂਗੇ ਕਿ ਨਹੀਂ, ਬਸ ਇੰਨਾ ਹੀ ਭਰੋਸਾ ਹੈ। ਸਤਿਗੁਰ ਕਹਿੰਦੇ ਨੇ, ਬਾਲਿਆ, ਤੈਨੂੰ ਕਿੰਨਾ ਕੁ ਭਰੋਸਾ ਹੈ, ਤੂੰ ਦੱਸ। ਤੇ ਪਤਾ ਹੈ ਬਾਲਾ ਕੀ ਕਹਿੰਦਾ, ਮਹਾਰਾਜ, ਇਸ ਮਰਦਾਨੇ ਨੂੰ ਸੌ ਕਦਮਾਂ ਦਾ ਭਰੋਸਾ ਹੋਵੇਗਾ, ਆਪਾਂ ਤੇ ਇੱਕੋ ਹੀ ਕਦਮ ਦਾ ਭਰੋਸਾ ਰੱਖਦੇ ਹਾਂ। ਇੱਕ ਕਦਮ ਜਿਹੜਾ ਪੁੱਟਿਆ ਹੈ, ਪਤਾ ਨਹੀਂ ਦੂਸਰਾ ਪੁੱਟ ਸਕਾਂਗੇ ਕਿ ਨਹੀਂ, ਦੂਸਰਾ ਚੱਲ ਸਕਾਂਗੇ ਕਿ ਨਹੀਂ। ਦੋਵੇਂ ਹੱਥ ਜੋੜ ਕੇ ਕਹਿਣ ਲੱਗੇ, ਮਹਾਰਾਜ, ਤੁਹਾਨੂੰ ਕਿੰਨਾ ਕੁ ਭਰੋਸਾ ਹੈ, ਤੁਹਾਨੂੰ ਕਿੰਨਾ ਕੁ ਭਰੋਸਾ ਹੈ? ਜਨਮ ਸਾਖੀ ਦੀ ਕਥਾ। ਤੇ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਮਰਦਾਨਿਆ, ਤੈਨੂੰ ਸੌ